ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਏ ਆ ਗੁਰਦੁਆਰਾ ਸਾਹਿਬ। ਆਪਣੇ ਗੁਰਦੁਆਰੇ ਸਾਹਿਬ ਹੈਗਾ ਰੋਡ ਪ੍ਰਸ਼ਾਦ। ਸਾਬਾ ਦੱਸੂ ਤੁਹਾਨੂੰ, ਸਾਬਾ ਹੀ ਪਰਨਾ ਬੰਨਣ ਦਿਆ ਕੁੱਟ ਕੁੱਟ ਕੇ।
ਬਹੁਤ ਵਧੀਆ ਇੰਜੋਏ ਕਰਨਾ ਜੀ, ਸਰਦਾਈਆਂ
ਸ਼ਰਦਾਈਆਂ ਛਕਣੀਆਂ, ਰਗੜੇ ਲਾਉਣੇ ਆ। ਤੇ ਰੋਡ ਪ੍ਰਸ਼ਾਦ ਹੈ, ਬਾਬੇ ਸ਼੍ਰੀ ਚੰਦ ਜੀ ਦਾ ਜਨਮ ਦਿਨ ਆ। ਜਨਮ ਦਿਨ ਹੀ ਆ ਨਾ, ਮਾਂ ਗਲਤ ਨਾ ਬੋਲ ਦਾਂਗੇ। ਤੇ ਉਹਦਾ ਕਰਕੇ ਆਪਣੇ ਰੋਡ ਪ੍ਰਸ਼ਾਦ ਬਣਦਾ, ਜਦੋਂ ਤੁਹਾਨੂੰ ਦਿਖਾਵਾਂਗੇ ਕਿਵੇਂ ਬਣਦਾ। ਰਗੜਾ ਲਵਾਵਾਂਗੇ ਫਿਰ ਤੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਬਾਬਾ ਇਧਰ। ਬਾਬਾ ਜੀ ਆਏ ਨੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ ਜੀ ਫਤਿਹ ਜੀ। ਵਧੀਆ ਜੀ, ਚੜ੍ਹਦੀ ਕਲਾ। ਵਾਹਿਗੁਰੂ। ਉਹ ਮੈਂ ਕਿਹਾ ਬਾਅਦ 'ਚ ਫੇਰ ਹੱਥ ਜੁੱਠੇ ਹੋ ਜਾਣਾ। ਸ਼ਾਦੀ ਹੁੰਦੀ ਤਿਆਰੀ ਮਿੱਤਰੋ। ਇਹ ਸਾਡੇ ਪਿੰਡ ਦਾ ਹਲਵਾਈ ਹੈਗਾ ਟੁੱਕਲ। ਤੂੰ ਆ ਕੇ ਤੇ ਕੀ ਕਰਾ ਲਈ? ਕਿੱਦਾਂ ਸੱਟ ਲੱਗ ਗਈ? ਕਿੱਦਾਂ ਬਾਬਿਓ? ਵਧੀਆ ਜੀ, ਠੀਕ ਠਾਕ।
ਭਲਾ ਹੋਵੇ।
ਕਰੀ ਜਾਂਦੇ ਏਦਾਂ ਰੋਡ ਪ੍ਰਸ਼ਾਦ ਦੀ ਸੇਵਾ ਕਰਦੇ।
ਮੇਰੇ ਵੀ ਡੰਡਾ ਕੁੰਡਾ ਲਿਆਓ ਤੇ।
ਹਾਂਜੀ ਵੀਰ, ਜ਼ਰੂਰ। ਮਤਲਬ ਇਹ ਰਗੜ ਰਗੜ ਕੇ ਬਰੀਕ ਕਰ ਕਰਕੇ ਉਧਰ ਗੋਲੀਆਂ ਬਣਾਉਂਦੇ ਨੇ। ਇਸ ਸਾਈਡ ਤਲ ਕੇ ਫਿਰ ਉਹ ਬਰੀਕ ਕਰਕੇ ਕੁਆਲਿਟੀ ਨਾਲ ਚਰ ਲਾਉਣਾ ਹੈਗਾ। ਤੇ ਸੋਨੂੰ ਨਹੀਂ ਪਹੁੰਚ ਗਏ ਸਾਡੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਪਹੁੰਚ ਗਿਆ ਸਾਡੇ ਤੋਂ। ਕਾਰ ਪੂਰਾ ਗੁੱਸੇ ਜਾ।
ਲਿਆ ਥਾਲੀ ਫੜਾ।
ਬਣਾ ਦੇ ਸਾਰਿਆਂ ਦੀ।
ਵੀ ਯੋਰ ਯੋਰ ਨਾਲ ਸੇਵਾ ਚੱਲਣ ਦੀ, ਰਗੜਨ ਦਾ ਬਰੀਕ ਹੁੰਦਾ ਜਾਂਦਾ। ਇੱਕ ਜੋੜੀ ਹੋਰ ਆ ਗਈ, ਪਹਿਲਾਂ ਦੋ ਸੀ। ਸੋਨੂੰ ਪਾਣੀ ਪੀਣ ਚੱਲ ਗਿਆ।
ਲਓ ਜੀ, ਆਪਣੇ ਪਿੰਡ ਅੱਜ ਲੰਗਰ ਚੱਲਦਾ ਪਿਆ ਰੋਡ ਪ੍ਰਸ਼ਾਦ ਦਾ।
ਬੋਲਦੀ ਨਾਲ
ਬਾਬੇ ਸ੍ਰੀ ਚੰਦ ਜੀ ਦਾ ਅੱਜ ਜਨਮ ਦਿਹਾੜਾ ਚਲਾਉਂਦੇ ਜੀ, ਤੇ ਆਪਣੇ ਰੋਡ ਪ੍ਰਸ਼ਾਦ ਜੀ ਦਾ ਲੰਗਰ ਤਿਆਰ ਆ, ਅਟੁੱਟ ਵਰਤੂਗਾ ਜੀ। ਬਾਰਾਂ ਇੱਕ ਵਜੇ ਭੋਗ ਪਾ ਕੇ ਆਪਾਂ। ਤੇ ਰੇਸ਼ਮ ਹੁਣੀ ਵੀ ਆਏ ਹੋਏ ਪਲੇਅਰ ਗਏ ਜੀ। ਚਾਹ ਚੱਲਦੀ ਪਈ ਇੱਥੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਹੋਈ ਪਈ ਅੱਜ ਤੇ। ਇਹ ਅੱਜ ਜਗਰਾਜ ਵਲੌਗ ਬਣਾ ਬਣਾ ਤਕਲਾਈ ਜਾਂਦਾ ਜੀ।
ਸਾਹਿਬ ਜੀ ਦੇ ਪਾਠ ਹੋਏ ਆ, ਉਹਨਾਂ ਦੀ ਅਰਦਾਸ ਹੋਣ ਡਈ ਹੈ ਤੇ ਉਧਰ ਵੀ ਸੰਗਤ ਬੈਠੀ ਹੈ, ਇੱਧਰ ਵੀ ਪ੍ਰੋਗਰਾਮ ਪੂਰਾ ਚੱਲਣ ਦਿਆ। ਤੇ ਸਾਬਾ ਅੱਜ ਹਲਵਾਈ ਬਣਿਆ, ਸਾਬਾ ਅੱਜ ਪੂਰਾ ਹਲਵਾਈ ਬਣਿਆ। ਨਾਲ ਫੌਜੀ ਸਾਹਿਬ। ਠੀਕ ਹੈ, ਵਧੀਆ ਫੌਜੀ ਸਾਹਿਬ।
ਅੱਜ ਫਿਰ ਚੱਲਣ ਦਿਆ ਨਾ ਕੰਮ ਲਗਾਤਾਰ ਹੀ।
ਆ ਸਾਬੇ ਨੇ ਹਲਵਾਈ ਬਣਾਇਆ ਅੱਜ।
ਆਹੋ ਆਹੋ, ਮੁੰਡੇ ਪਤਾ ਨੀ ਕੀ ਗੱਲ ਆਉਣ ਨਹੀਂ ਡਏ।
ਮੁੰਡੇ ਤੇ ਹੈਗੇ, ਹੁਣ ਡੰਡਾ ਨਹੀਂ ਲੱਭਾ ਸਾਡੇ ਤੋਂ, ਲੈ ਗਿਆ ਜੀ ਉਹ ਬੰਦਾ ਡੰਡਾ ਲੈ ਗਿਆ, ਕੁੰਡਾ ਹੈਗਾ। ਬੰਦੇ ਆਏ ਸਪੈਸ਼ਲ। ਹੋਰ ਜੀ ਕੀ ਹਾਲ ਚਾਲ ਨੇ? ਰਗੜੀ ਜਾਂਦੇ ਡੰਡੇ ਭਾਰੇ ਨੂੰ ਹੱਥ ਪਾ ਲਿਆ ਤੁਸੀਂ। ਇੰਨਾ ਰਗੜਿਆ ਗਿਆ। ਤਾਰ ਤਾਰ ਦਾ ਕੀ ਕਹਿਣਾ, ਤਾਰ ਥੱਕ ਗਿਆ ਪਰੇ, ਉਹ ਵੀਡੀਓ ਬਣਾਉਂਦੇ ਤਾਰ ਪੂਰੇ ਯੋਰਾ ਸ਼ੋਰਾ ਚ ਲੱਗਾ ਤਾਰ, ਪੂਰੇ ਯੋਰਾ ਸ਼ੋਰਾ ਚ ਲੱਗਾ ਪੂਰਾ ਪੂਰਾ ਡੌਲਾ ਹੈ ਪੂਰਾ ਆਉਂਦਿਆ। ਲਓ ਵੀ ਸੰਗਤ ਵੱਧ ਗਈ ਹੁਣ। ਬਾਬਾ ਜੀ ਕਿੰਨਾ ਕਿੰਨਾ ਇੱਕ ਤੋੜਾ ਗੁੰਨਣਾ ਕਿ ਜ਼ਿਆਦਾ?
ਇੱਕ ਹੋਰ ਕਿੰਨਾ ਉਹਨੇ ਹੋਵੇ, ਇੱਕ ਤੇ ਗੱਲ ਚੱਲਿਆ।
ਅੱਛਾ, ਸੰਗਤ ਦੇ ਹਿਸਾਬ ਨਾਲ। ਇਹ ਦੁੱਧ ਦੇ ਵਿੱਚ ਗੁੰਨਦੇ ਆ, ਗਾਂ ਦਾ ਦੁੱਧ ਤੇ ਮੈਦਾ ਗੁੰਨ ਕੇ ਫਿਰ ਉਸ ਤੋਂ ਬਾਅਦ ਇਦਾਂ ਗੋਲੀਆਂ ਬਣਾਉਂਦੇ ਆ। ਇਹ ਗੋਲੀਆਂ ਨੂੰ ਮੁੜ ਕੇ ਬਾਅਦ ਚ ਇਦਾਂ ਤਲਦੇ ਆ, ਤਲ ਕੇ ਇਹ ਸਾਬੇ ਦੀ ਡਿਊਟੀ ਲੱਗੀ ਅੱਜ, ਇਹਨੂੰ ਹਲਵਾਈ ਬਣਾਇਆ ਸੀ। ਤੇ ਐ ਬੰਨੇ ਮੁੜ ਕੇ ਡੰਡੇ ਕੁੰਡੇ ਦੇ ਵਿੱਚ ਕੁੱਟ ਕੇ ਤੇ ਇਹਨੂੰ ਬਰੀਕ ਕਰਦੇ ਆ। ਹੋਰ ਬਾਬਾ ਜੀ, ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕੀਤਾ? ਹੋਰ ਜੀ ਕੀ ਹਾਲ ਚਾਲ? ਡੰਡੇ ਕੁੰਡੇ ਵਾਲੇ ਵੱਧ ਗਏ ਆ। ਹਾਂਜੀ ਹਾਂਜੀ, ਬਲੌਗ ਉਧਰ ਗੋਲੀਆਂ ਵਟਣ ਦਾ।
ਤਾਰੋ ਨਹੀਂ ਦਮ ਮਾਰਨ ਦਾ ਦਮ। ਹਾਂਜੀ, ਉਧਰ ਰੋਡ ਪ੍ਰਸ਼ਾਦ ਦੀ ਸੇਵਾ ਚੱਲਣ ਡਈ ਸੀ ਤੇ ਇੱਧਰ ਆਪਾਂ ਪਾਤਾ ਸ਼ਰਦਾਈ ਦਾ ਰਗੜਾ। ਮੈਂ ਤੇ ਸੋਨੂ ਆ ਗਏ ਆ। ਅਸੀਂ ਹੁਣ ਸ਼ਰਦਾਈ ਰਗੜਾਂਗੇ, ਸੰਗਤ ਨੂੰ ਛਕਾਵਾਂਗੇ ਤੇ ਬਾਕੀ ਰਗੜਦੇ ਆ, ਉਸ ਤੋਂ ਬਾਅਦ ਤੁਹਾਨੂੰ ਸ਼ਰਦਾਈ ਦਿਖਾਵਾਂਗੇ। ਕਿਉਂ ਬਈ ਸੋਨੂ ਰਗੜੀ ਜਾਂਦਾ ਦੇ ਤੇਰੇ ਦੀ। ਇਹ ਗੁਰਦੁਆਰਾ ਸਾਹਿਬ ਸਾਹਮਣੇ।
ਫੜ ਬੂਹਾ ਇਹ ਚੱਲਣ ਦਿਆ।
ਹਾਂਜੀ, ਆਪਾਂ ਅਜੇ ਰਗੜਨ ਦੇ ਆ ਤੇ ਆਪਣੇ ਨਾਲ ਹੁਣ ਆ ਗਿਆ ਸੋਨੂ, ਅਹ ਰੇਸ਼ਮ ਰੇਸ਼ਮ ਆ ਗਿਆ ਤੇ ਸੋਨੂ ਗਿਆ ਵਾ ਛਾਣਾ ਲੈਣ। ਛਾਣਾ ਲੈ ਕੇ ਆਉਂਦਾ, ਫਿਰ ਆਪਾਂ ਛਾਣਾ ਲਾਉਣੇ ਤੇ ਸੰਗਤ ਨੂੰ ਛਕਾਵਾਂਗੇ ਸ਼ਰਦਾਈ। ਤੇ ਰੋਡ ਪ੍ਰਸ਼ਾਦ ਉਧਰ ਤਿਆਰ ਹੋਣ ਦਿਆ, ਉਧਰ ਹੀ ਜਾ ਕੇ ਦਿਖਾਉਣੇ ਤੁਹਾਨੂੰ ਥੋੜੇ ਟਾਈਮ ਤੱਕ। ਦੱਸ ਵੀ ਨਾਲ ਬੋਲ ਵੀ ਕੀ ਕਰਨਾ ਹੈ।
ਤੂੰ ਬੋਲਣਾ। ਆਈ ਅੱਜ ਸੁੱਖਾ ਪੀਤਾ, ਆਈ ਹੱਸਣ ਦਾ ਆ।
ਲਓ ਵੀ ਸੁੱਖਾ ਨਹੀਂ ਪੀਤਾ, ਸ਼ਰਦਾਈ ਦਾ ਰਗੜਾ ਲਾਉਂਦਾ ਆ ਆਪਾਂ ਤੇ ਹੁਣ ਸਾਰੀ ਸੰਗਤ ਨੂੰ ਸਾਰੀ ਸੰਗਤ ਨੂੰ ਛਕਾਵਾਂਗੇ ਇਹ 'ਚ ਪਾ ਕੇ।
ਇਹ ਤੋਂ ਪਹਿਲਾਂ ਹੀ ਸੁੱਖਾ ਪੀਤਾ।
ਤੇ ਰੋਡ ਪ੍ਰਸ਼ਾਦ ਦੀ ਵੀ ਬਿਲਕੁਲ ਤਿਆਰੀ ਹੋਣ ਡਈ ਆ ਤੇ ਹੁਣ ਰੋਡ ਪ੍ਰਸ਼ਾਦ ਸ਼ਾਮ ਤੱਕ ਵੰਡਿਆ ਜਾਊਗਾ। ਆਇਓ ਵੀ ਸਾਰੇ ਜਿਹਨੇ ਜਿਹਨੇ ਛਕਣਾ।
ਕਹਿੰਦਾ ਤੇ ਮੈਂ ਫੇਰ ਉੱਥੇ ਚਲੇਗਾ, ਮੈਨੂੰ ਉਹਦੇ ਕਹਿੰਦਾ ਮੈਂ ਫੇਰ ਧੱਕੇ ਆ।
ਖਲੋਤਿਆਂ ਜ਼ਿਆਦੇ ਵੱਜਦੇ ਹੈਗੇ, ਖਲੋਤਿਆਂ ਜ਼ਿਆਦੇ ਧੱਕੇ ਵੱਜਦੇ।
ਕੀ ਗੱਲ ਹੋ ਗਈ?
ਓਏ ਆ ਵੀਡੀਓ।
ਕੀ ਗੱਲ ਹੋ ਗਈ? ਦੱਸ ਦੋ ਫਿਰ।
ਗੱਲ ਭਾਈ ਕਢਾਈਆ ਦਾਤਾ।
ਹੋਰ ਬਾਪੂ ਜੀ
ਆ ਕੌਲੀ ਫਿਰ ਦੂਜੀ ਖਸਕਾਤੀ ਤੇ ਸਾਰੀ ਸੰਗਤ ਮਗਰ ਆਤੀ।
ਥੋੜੀ ਹੈਗਾ।
ਹਾਂ
ਐਵੇਂ ਰੋਡ ਪ੍ਰਸ਼ਾਦ ਨੂੰ ਕੁੱਟ ਕੇ ਕੁੱਟ ਕੇ ਰੋਡ ਪ੍ਰਸ਼ਾਦ ਨੂੰ ਫਿਰ ਇਹਦੇ ਵਿੱਚ ਪਾਉਂਦੇ ਤੇ ਫਿਰ ਇੱਧਰ ਛਾਣ ਦਿੰਦੇ। ਹਾਂਜੀ, ਦੱਸੋ ਕੁਛ। ਐਵੇਂ ਛਾਣ ਕੇ ਰੋਡ ਪ੍ਰਸ਼ਾਦ ਤੇ ਇਹਦੇ ਵਿੱਚ ਜਿਹੜਾ ਮੋਟਾ ਰਹਿ ਜਾਂਦਾ ਉਹ ਸਾਈਡ ਤੇ ਕੱਢ ਦਿੰਦੇ, ਜਿਹੜਾ ਬਰੀਕ ਆ ਉਹ ਥੱਲੇ ਚੱਲ ਜਾਂਦਾ। ਸੋਨੂ ਨਹੀਂ ਲੱਗੇ। ਭਾਜੀ ਕੀ ਕਹਿਣਾ ਚਾਹੁੰਦੇ ਹੋ?
ਇਹ ਬਾਈ ਛਾਨਣ ਦਾ ਹੈ ਯਾਰ।
ਛਾਣਨ ਦੇ। ਤਾਂ ਰਾਜੂ ਦੱਸ ਕੋਈ ਗੱਲਬਾਤ ਫਿਰ।
ਹਾਂਜੀ, ਗੱਲਾਂ ਪਤਾ ਠੀਕ ਆ, ਕਿਰਪਾ ਬਾਬੇ ਦੀ।
ਓਕੇ ਆ, ਠੀਕ ਆ ਜੀ।
ਯਾਰ ਕਿੱਥੇ ਸ਼ਿਪਾ ਤੇਰਾ?
ਹੈਂ?
ਸ਼ਿਪਾ ਯਾਰ ਕਿੱਥੇ ਲੱਭ ਉਹਨੂੰ?
ਪਤਾ ਨਹੀਂ, ਤੁਸੀਂ ਦੱਸੋ ਕਿੱਥੇ ਆ ਉਹਦੇ?
ਉਹ ਲੱਗ ਗਿਆ ਘਰੇ ਬੁੱਢੀ ਥੱਲੇ, ਲੱਗ ਗਿਆ ਘਰੇ ਥੱਲੇ ਹੀ ਲੱਗ ਗਿਆ।
ਹੈਂ? ਅੱਛਾ,
ਐਡੀ ਸਾਲੀ ਦਾਲ ਨਹੀਂ ਲੱਗਦੀ ਜਿੱਡਾ ਉਹ ਲੱਗਾ।
ਆਟਾ ਗੁੰਨਣ ਦਿਆ ਜੀ। ਬਾਬਾ ਜੀ, ਕਿੰਨੇ ਤੋੜੇ ਲੱਗ ਗਏ ਸਵੇਰ ਦੇ? ਹਾਂਜੀ, ਅੱਸੀ ਕਿਲੋ ਮੈਦਾ, ਅੱਸੀ ਕਿਲੋ ਮੈਦਾ ਗੁੰਨਤਾ ਬਾਬੇ ਨੇ।
ਅੱਸੀ ਕਿਲੋਮੀਟਰ ਲੱਗ ਗਏ।
ਤਾਂ ਗੁੰਨ ਕੇ ਰੱਖ ਕੇ ਗੋਲੀਆਂ ਵੱਟਦੇ ਤਾਂ ਫਿਰ ਸਾਬਾ ਚੱਲ ਗਿਆ, ਗੇਜੂ ਹਲਵਾਈ ਆ ਗਿਆ ਹੁਣ। ਕਿੱਦਾਂ ਗੇਜੂ? ਹੁਣ ਗੇਜੂ ਲਵਾਊ ਲਵਾਊ ਗੇਜੂ ਹਲਵਾਈ ਕੱਢਣ ਦਿਆ ਹੁਣ। ਕੱਢ ਕੱਢ ਕੇ ਫਿਰ ਇੱਧਰ ਜਾਂਦੇ ਨੇ ਤੇ ਇਹ ਮੁੰਡੇ ਲੱਗੇ ਨੇ, ਇਹ ਮੁੰਡੇ ਰਗੜ ਕੇ ਬਰੀਕ ਕਰਕੇ ਉੱਥੇ ਰੱਖ ਦਿੰਦੇ। ਬਾਬਾ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਬਸ ਜੀ ਵੀਰ ਜੀ, ਲੱਗੇ ਆ ਸੇਵਾ ਦੇ ਵਿੱਚ।
ਠੀਕ ਹੈ ਜੀ। ਪ੍ਰੀਤ ਵੀ ਲੱਗਾ। ਇਹ ਸਾਰੇ ਸਲਾਮਾਂ ਕਰਦੇ। ਤੁਸੀਂ ਕੀ ਸਲਾਮਾਂ ਕਰਦੇ? ਤੁਸੀਂ ਕੀ ਸਲਾਮਾਂ ਕਰਦੇ?
ਅੱਜ ਸਲਾਮ ਮੈਚ ਅੱਜ ਪੰਜ ਵਜੇ।
ਅੱਛਾ ਅੱਛਾ। ਗੋਲੂ ਗੋਲੂ ਹੱਸਦਾ ਮਿੱਠਾ ਮਿੱਠਾ। ਪਾਤੀ ਹੈ ਭਾਜੀ। ਠੀਕ ਹੈ।
ਅੱਗੇ ਉਹਨੇ ਆ ਕੰਮ ਸੋਚ ਕਰਾਇਆ ਹੈ, ਦੁਬਾਰਾ ਦੱਸੀਏ ਤੇ ਗੱਲ ਏਦਾਂ ਬਣੀ ਕਿ ਆਪਣਾ ਮੇਲਾ ਸੀ ਤੇ ਤੇ ਪਾਪੜ ਖਾ ਲਿਆ ਉਦੋਂ, ਤੇ ਪਾਪੜ ਜਦੋਂ ਕੁੜੇ ਨਸ਼ਾ ਵਾ, ਅਸੀਂ ਕਦੀ ਖਾਧਾ ਖੁੱਧਾ ਨਹੀਂ, ਚਲੋ ਪੈਗ ਪੁੱਗ ਤੇ ਲਾ ਲਈਦਾ, ਚਲੋ ਪਾਪੜ ਪੂਪੜਾ ਦੇ ਦੁ ਨਹੀਂ ਖਾਧਾ।
ਦੁਬਾਰਾ ਦੱਸੀ, ਦੁਬਾਰਾ ਦੱਸ। ਹਾਂ। ਅੱਛਾ। ਹੂੰ। ਹਾਂ।
ਤੇ ਫਿਰ ਪਾਪੜ ਖਾ ਲਿਆ ਤੇ ਨਸ਼ਾ ਵਾਵਾ ਹੋ ਗਿਆ, ਤੇ ਫਿਰ ਇਹ ਰਭਾਲ ਘਰੇ ਜਾਣਾ ਤੇ ਕੁੜੇ ਹਾਸਾ ਬਾਂਦਰਾ ਫੇ ਮੇਰਾ, ਮੈਂ ਤਾਂ ਮੜੀਆਂ ਜਗ੍ਹਾ ਖਲੋ ਗਿਆ, ਹੱਸਿਆ ਪੂਰਾ ਆਪਣੇ ਆਪ ਦੇ ਤੇ ਤੇ ਉੱਥੇ ਜਾ ਕੇ ਹਾਸਾ ਮੇਰਾ ਨਿਕਲ ਜਾਣਾ।
ਹਾਂ। ਅੱਛਾ। ਹੂੰ।
ਫਿਰ ਜਾ ਕੇ ਪੈਗ ਮਾਰਿਆ, ਫਿਰ ਜਾ ਕੇ ਨਸ਼ਾ ਲੱਥਾ ਦਾ।
ਹਾਂ, ਏਡਾ ਭੈੜਾ ਨਸ਼ਾ।
ਏਡਾ ਭੈੜਾ ਨਸ਼ਾ ਆ। ਹੁਣ ਚਲੋ ਇਹਨੇ ਪੀਤਾ ਆ ਉਹਨੇ, ਆ ਸੋਨੇ ਨੂੰ ਪੀ ਲਿਆ ਆ ਵੀ ਹੁਣ ਹੀਰੇ ਨੂੰ ਪਿਆ ਕੱਤੇ ਇੱਥੇ,
ਹੂੰ। ਅੱਛਾ, ਸੋਨੂ ਨੇ ਪੀਤਾ? ਸੋਨੂ ਇੱਧਰ ਕਰੀ। ਹਾਂ।
ਪਹਿਲਾਂ ਉਹ ਜਾਣ ਤੇ ਗਏ ਤੇ ਮੇਰੇ ਹੱਥ ਪਾਣੀ ਵੀ
ਸਤਿ ਸ਼੍ਰੀ ਅਕਾਲ ਜੀ।
ਹੀਰੇ ਨੂੰ ਪਿਆ ਕੱਤੇ, ਮੈਂ ਨਾ ਗੁਰਜੰਟ ਹੀਰੇ ਪੀ ਲਿਆ
ਝੋਲੇ
ਹੂੰ।
ਤੇ ਬਲਜੀਤ
ਤੇ ਹੀਰਾ ਇੰਨਾ ਦੇਗ ਦਾ ਨਸ਼ਾ ਹੈਗਾ, ਰਗੜੀ ਜਾਵੇ ਤੇ ਨਾ ਕੁੰਡੇ ਦਾ ਥੱਲੇ ਕੱਢ ਕੱਤਿਆ।
ਜਾਣਾ ਹੀ ਜਾਣਾ ਹੈ।
ਹਾਂ, ਇਹ ਚੀਜ਼ ਏਡੀ ਮਾੜੀ
ਹਾਂ,
ਅਹ, ਚਲੋ ਕੋਈ ਨਹੀਂ, ਹੁਣ ਇੱਥੇ ਬੀਤਣ ਦੇ ਹੀ।
ਇਹ। ਹੁਣ ਅੱਜ ਬੈਟਿੰਗ ਤੇ ਚੱਲੂਗਾ,
ਅੱਛਾ।
ਉੱਤੇ ਵੀ ਬੀਤਣ ਦੀ, ਉਹ ਤੋਂ ਜ਼ਿਆਦਾ ਤੇਰੇ ਤੇ ਬੀਤਣ ਦੀ।
ਉਹ ਨੂੰ ਚੜਾਉਣਾ ਇਹਨੂੰ ਆਪਾਂ।
ਜੋ ਤੇਰੇ ਤੇ ਬੀਤਣ ਦੀ ਦੀਦੀ ਨਹੀਂ ਨਾ ਹੁਣ ਕਿਸੇ ਨੂੰ। ਮੈਂ ਓਏ
ਹਾਂ, ਤੁਹਾਨੂੰ ਨੀ ਲੱਗਦਾ ਡੋਲੇ ਡੋਲੇ ਝੱਗਾ ਪਾੜ ਜਾਂਦਾ, ਪਾੜ ਜਾਂਦਾ ਨਾ ਮੁਨਸ਼ੀ
ਭਲਵਾਨੀ ਬੜੀ ਕੀਤੀ ਇਹਨੇ।
ਆਹਾ।
ਅੱਗੇ ਮੈਂ ਤਾਂ ਅੱਗੇ ਪੂਰਾ ਪਗੜ ਪਾਉ
ਇਹਦਾ ਆਦਾ
ਹਾਂ।
ਝੱਗੇ ਬੜੇ ਪਾਉਦੇ ਝੱਗੇ, ਕੁੜੀਆਂ ਕੋਈ ਬੈਠਾ ਹੀ ਨਹੀਂ ਸੱਟ।
ਅੱਛਾ,
ਗੱਲ ਗੱਲ ਨੂੰ ਆ ਗਿਆ ਸੀ
ਆਹੋ, ਗੱਲ ਨੂੰ ਆ ਗਿਆ।
ਏਡਾ ਡੌਲਾ ਈ ਤੇਰਾ।
ਡੌਲਾ ਦੇ।
ਦੋ ਪੱਤੇ ਚੁੱਕਿਆ ਦੂਜਾ ਵਾਲਾ ਡੋਲੇ ਪਾ ਕੇ।
ਤੇ ਹੁਣ ਕੀ ਗੱਲ ਹੋਈ ਆ?
ਇਹਦੀ ਗੱਲ ਇਹ ਬਣ ਗਈ ਵੀ ਇਹ ਨਾ ਅੰਮ੍ਰਿਤਸਰ ਚਲ ਗਿਆ ਕਿਤੇ, ਅੰਮ੍ਰਿਤਸਰ ਚਲ ਗਿਆ, ਪਊ ਨਾ ਕੰਮ ਕਰਾਇਆ ਭਈਆਂ ਨੇ ਤੋਂ, ਤੇ ਭਈਏ ਤੇ ਮਾਰਦੇ ਦਬਕਾ, ਤਾਂ ਮੁੜ ਕੇ ਗੁਰਜੰਟ ਘਰੇ ਆ ਗਿਆ ਤੇ ਜਾ ਕੇ ਨਾਲ ਦਾ ਭਈਆ ਇਹ ਪਊ ਮੁੱਕੀਆਂ ਦੇ ਦੇ ਕੋਲ ਕੁੱਟੇ ਹਨਾ, ਕੁੜੀਆ ਕੰਮ ਕਰ ਇੱਥੇ ਹਨਾ।
ਹਾਂ। ਅੱਛਾ। ਅੱਛਾ। ਹਾਂ। ਅੱਛਾ।
ਆਇਆ ਕਿਉਂ ਮਾਰਦਾ ਨਾ ਕੁੜੀ ਬਣ ਮੇਰੇ ਤੋਂ, ਇਹ ਕੋਮ ਨੇ ਮੇਰੇ ਤੋਂ ਕੰਮ ਬੜਾ ਕਰਾਇਆ ਛਿੱਤਰਾਂ ਨਾਲ ਕਦਾ ਹੀ ਨਾ ਇਹ ਇਹਨੂੰ ਲੈ ਪੱਟੇ ਉਹ ਪਊ ਪੱਠੇ ਜੋ ਕੇ ਉੱਜਾ ਮਾਰ ਮਾਰ ਪੱਟੇ ਚ ਗਈ ਉਹਨੂੰ ਗੁਰੂਆ ਪਤਾ ਹੀ ਨਾ।
ਹਾਂ, ਜੋ ਆਹ ਅੰਮ੍ਰਿਤਸਰ ਦੀ ਗੱਲ ਆ ਤੇ ਇਹ ਵੀ ਹੈਗੀ ਆ।
ਇਹ
ਉਦੋਂ ਨਾ ਪੱਠੇ ਪਾਉਂਦੇ ਰਹੇ ਤੇ
ਅੱਛਾ,
ਬੜਾ ਅੰਤ ਲਿਆ ਨਾ।
ਮੂੰਹ ਤੇਰਾ ਅੰਡਰਟੇਕਰ ਵਰਗਾ ਹੀ।
ਮੁੜ ਕੇ ਭਲਵਾਨੀ ਕਿੱਥੋਂ ਸ਼ੁਰੂ ਕੀਤੀ?
ਭਲਵਾਨੀ ਇਸ ਤਰ੍ਹਾਂ ਮਾਲ ਡੰਗਰ ਦੇ ਵਿੱਚ ਮੈਂ ਭਲਵਾਨੀ ਕੀਤੀ ਆ।
ਦੋ ਹਜ਼ਾਰ ਦੋ ਚ।
ਹਾਂ,
ਇਹ ਦੁੱਧ ਦਾ ਚੁੰਗਦਾ ਰਹਿਣਾ ਤੇ ਗੁਰਜੰਟ ਕੇ ਮੱਝਾਂ ਦਾ ਸਵੇਰੇ ਸਵੇਰੇ ਦੁੱਧ ਚੁੰਗ ਲੈਣਾ, ਮੱਝਾਂ ਪੀ ਲੈਣਾ, ਫਿਰ ਭਲਵਾਨੀ ਸ਼ੁਰੂ ਕਰਤੀ ਨੇ।
ਅੱਛਾ, ਹਾਂ, ਅੱਛਾ,
ਫਿਰ ਚਵਲਾਂ ਛੱਡ ਕੇ ਭੱਜਾ ਉੱਥੋਂ ਬਈ
ਕਿੱਥੋਂ?
ਘਰੇ ਚਵਲਾਂ ਪਈਆਂ ਨੇ।
ਕਿ ਜੱਟ ਘਰੇ ਵੀ ਅਜੇ ਵੀ ਚਲੋ, ਜੱਟ ਘਰੇ ਅਜੇ ਵੀ ਚਵਲਾ ਪਈਆਂ।
ਸਰੀਰ ਜ਼ਿਆਦਾ ਬਣ ਗਿਆ, ਫਿਰ ਗੁਰਜੰਟ ਘਰੇ ਚਵਲਾਂ ਪਈਆਂ ਜੇ, ਚਵਲਾਂ ਛੱਡ ਕੇ ਭੱਜਾ ਉੱਥੋਂ।
ਇਹ ਵਲੌਗ ਕੇ ਜੱਟ ਨੂੰ ਪਾਉਣਾ।
ਤੇ ਚਵਲਾਂ ਅਜੇ ਚਵਲਾਂ ਪਈਆਂ ਉੱਥੇ ਘਰੇ।
ਅਹ,
ਹਾਂ,
ਜੱਟ ਨੇ ਬੇਇੱਜ਼ਤੀ ਚਵਲਾ ਵਾਪਸ ਕਰ ਚੁੱਕੇ ਆ।
ਓਏ ਪਤਾ ਨਹੀਂ ਕਿਉਂ ਭਾਈ ਦੇ ਉੱਥੇ ਚਵਲਾਂ ਛੱਡ ਕੇ ਹੀ ਇੰਨੇ ਭਾਈ ਦੇ ਆ।
ਤੂੰ ਚਵਲਾ ਵਾਪਸ ਕੀਤੀਆਂ ਜੱਟ।
ਪਤਾ ਕਰ ਪਤਾ ਕਿਹੜਾ ਕੰਮ ਉੱਤੇ ਹੱਥ 'ਚ ਮੈਂ ਡਰਦੇ ਹੀ ਕੰਜਰੇ
ਹੈਲੋ,
ਬੜੇ ਬੰਦੇ ਹੱਥ 'ਚ ਲੇਟੇ ਉੱਤੇ ਕੰਮ ਉਹ ਹੱਥ 'ਚ ਪੈਂਦਾ ਤਾਂ ਫਿਰ ਸ਼ਾਮੇ ਕੰਮ ਤਾਂ ਵੀ ਬੰਦੇ ਭੱਜ ਜਾਂਦੇ ਉੱਥੋਂ।
ਮੇਰਾ ਗੋਡਿਆਂ ਪਰ ਡਿੱਗੇ ਹੋਏ।
ਆ ਫੇਰ ਗੱਪਾਂ ਜਗ੍ਹਾ ਲਗਾ ਜਾਂਦਾ ਵੀ।
ਹੈਂ।
ਉਹ ਇਹਨੇ ਛਕੀ ਜਾਣਾ ਸ਼ਾਮਾਂ ਤੱਕ।
ਲਓ ਵੀ ਮਿੱਤਰੋ, ਬੂਰਾ ਖੰਡ ਛਾਨਣ ਲੱਗਿਆ। ਬੂਰਾ ਖੰਡ ਛਾਣ ਕੇ ਰੋਡ ਪ੍ਰਸ਼ਾਦ ਰਲਾਉਣਾ ਤੇ ਦੇਸੀ ਘਿਓ ਦਿਖਾਉਣਾ, ਦੇਸੀ ਘਿਓ ਵੀ ਪਾਈਗਾ। ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਰਹਾਂਗੇ। ਦੇਖੋ ਕਿੰਨੇ ਲੱਗੇ ਆ ਸਾਰੇ। ਇੱਧਰ ਦਿਖਾ, ਇਹ ਸਾਈਡ ਦਿਖਾ। ਬੂਰਾ ਖੰਡ ਛਾਨਣੇ ਆ, ਦੇਖਾ ਲਓ ਵੀ ਬੂਰਾ ਖੰਡ ਹੁਣ ਛਾਨਣ ਲੱਗੇ ਆ। ਬਸ ਕਰ ਜੀ ਮਿੱਤਰੋ, ਇੱਧਰ ਗੱਪਾਂ ਛੱਪਾਂ ਚੱਲਣ ਦੀਆਂ ਨੇ ਗੁਰੂ ਘਰ ਆਣ ਕੇ। ਇੱਧਰ ਸਾਡਾ ਦੋਸਤ ਵੀ ਆਇਆ ਲਾਲੀ। ਕਿੱਦਾਂ ਜੀ, ਠੀਕ ਹੋ?
ਵਧੀਆ ਜੀ ਵਧੀਆ, ਐਨ ਵਧੀਆ ਨਜ਼ਾਰੇ ਲੱਗੇ ਬਾਬੇ ਤੇ ਰੌਣਕ ਲੱਗੀ ਅੱਜ, ਤਗੜੇ ਪਾਣੀ ਛਕੇ ਆ, ਸਿੰਘ ਬੁਲੰਦ ਹੋਏ ਆ, ਨਜ਼ਾਰੇ ਲਓ ਜ਼ਿੰਦਗੀ ਦੇ, ਇਹ ਵਾਰ ਵਾਰ ਨਹੀਂ ਮਿਲਣੀ।
ਲਾਲੀ ਲਾਲੀ ਦੋਵੇਂ ਐ। ਬਾਬੇ ਦੇ ਰੌਣਕ ਲੱਗੀ ਪੂਰੀ ਰੋਡ ਪਰ। ਜ਼ਿੰਦਗੀ ਦੇ ਇੱਕ ਇੱਕ ਜ਼ਿੰਦਗੀ ਆ, ਬੁੱਲੇ ਲੁੱਟੋ।
ਬੁੱਲੇ ਲੁੱਟੋ ਵੀਰ, ਸਾਰੇ ਹੱਸਿਆ ਖੇਡਿਆ ਕਰੋ।
ਹਾਂ, ਇੱਧਰ ਚਾਚਾ ਜੀ ਵੀ ਆਉਂਦੇ ਸਾਡੇ। ਹਾਂਜੀ ਚਾਚਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਕੈਮਰੇ ਸਾਰੇ ਘੱਟ ਬੋਲਦੇ ਨਾ ਸਾਰੇ, ਸੰਗਦੇ ਬੰਦੇ। ਨਹੀਂ ਲਾਲ ਖੋਲ ਕੇ ਬੋਲਿਆ।
ਮੈਂ ਚੜ੍ਹਦੀ ਕਲਾ ਏ।
ਠੀਕ ਹੈ ਜੀ। ਇੱਧਰ ਵੀ ਗੱਪਾਂ ਛੱਪਾਂ ਚੱਲਣ ਦੀਆਂ ਪੂਰੀਆਂ। ਇੱਕ ਜਣਾ ਗੱਲ ਜੀ ਕਰਦਾ ਵਾ, ਸਾਰੇ ਹੱਸ ਪੈਂਦੇ। ਚਲੋ ਅੱਗੇ ਅੱਗੇ ਦਿਖਾਉਣੇ ਤੁਹਾਨੂੰ ਕੀ ਕੀ ਹੁੰਦਾ। ਆਪਾਂ ਭਰ ਗਿਆ ਜੀ ਤੇ ਹਲੇ ਚੱਲਣ ਦਾ ਪ੍ਰੋਗਰਾਮ। ਇੱਧਰ ਬੂਰਾ ਖੰਡ ਦੀ ਪਰਾਤ ਭਰੀ ਆ, ਇਹ ਮਿਕਸ ਕਰਾਂਗੇ, ਇਹਦੇ ਵਿੱਚ ਘਿਓ ਮਿਕਸ ਹੋਊਗਾ। ਘਿਓ ਮਿਕਸ ਹੋ ਕੇ ਫਿਰ ਸੰਗਤਾਂ ਦਾ ਭੋਗ ਲੱਗੇਗਾ, ਫਿਰ ਵਰਤਾਇਆ ਜਾਵੇਗਾ। ਤੇ ਅਜੇ ਚੱਲਣ ਹੀ ਦਾ ਕੰਮ।
ਇੱਧਰ ਵੀ ਚੱਲਣ ਦਾ ਕੰਮ ਰਲੀ ਜਾਂਦਾ ਜੀ। ਬਾਬਾ ਜੀ, ਕਿੰਨਾ ਕੰਮ ਰਹਿ ਗਿਆ? ਹਾਂਜੀ, ਇਹ ਇਹ ਲਾਸਟ ਆ, ਇਹ ਲਾਸਟ ਰਹਿ ਗਿਆ ਮਤਲਬ ਕੱਢਣ ਵਾਲਾ। ਤੇ ਇਹ ਘਿਓ ਦੇਸੀ ਇਹਦੇ ਚ ਮਿਕਸ ਕਰਨਾ। ਹਾਂ ਜੀ ਬਾਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਓਕੇ ਕੰਮ ਗੋਲੂ ਤੂੰ
ਬਸ ਤਿਆਰ ਹੋ ਗਿਆ।
ਤਿਆਰ ਹੋ ਗਿਆ। ਲਾਉਂਦਾ ਘਿਓ, ਘਿਓ ਰਲਾਉਣਾ ਵਿੱਚ ਕਿੰਨਾ? ਇੱਕ ਪੀਪਾ ਦਸ, ਢਾਈ ਪੀਪੇ, ਢਾਈ ਪੀਪੇ ਹੱਥਾਂ 'ਚ ਚੋਂਦਾ ਹੀ ਜਾਣਾ। ਫਿਰ ਇਹਦੇ 'ਚ ਰਲਾਉਣੀ ਬੂਰਾ ਖੰਡ। ਖੰਡ ਰਲੀ ਆ, ਤੂੰ ਘਿਓ ਦੇ ਰਲਾ। ਆਹ ਜਵਾਕ ਪਾਲਟੀ ਵੀ ਆਈ ਉਧਰ, ਉਹ ਹੱਸੀ ਜਾਂਦੇ। ਤੂੰ ਕੀ ਕਹਿਣਾ ਚਾਹਤਾ ਹੈ? ਬਹੁਤ ਕਾਲਾ ਆ ਰਹਾ ਤੂੰ। ਘਿਓ ਰਲਦਾ ਜੀ। ਦੇਖੋ ਜੀ ਘਿਓ, ਟੋਟਲ ਤੋਂ ਘਿਓ ਰਲਾ ਕੇ ਖੰਡ ਪਾ ਦੇਣੀ ਹੈ ਜੀ। ਘਿਓ ਉਹਦੇ 'ਚ ਵੀ ਪਾਉਂਦਾ ਵੀ। ਉਹ ਸ਼ੱਕਰਪਾਰੇ ਗੋਲੀਆਂ ਕੁੱਟਣ ਵਾਲੀਆਂ ਰਹਿ ਗਈਆਂ ਥੋੜੀਆਂ ਜਿਹੀਆਂ ਇੰਨੀਆਂ ਕੁ। ਤੇ ਇੱਧਰ ਤਿਆਰੀ ਹੋ ਚੁੱਕੀ ਹੈ, ਇੱਧਰ ਘਿਓ ਰਲ ਗਿਆ, ਪੂਰਾ ਖੰਡ ਰਲ ਗਈ, ਇੰਨਾ ਤਿਆਰ ਹੋ ਗਿਆ। ਬਾਕੀ ਇੱਧਰ ਕੁਝ ਕੁੱਟਣ ਦਾ ਜਵਾਨ ਆਪਣੇ, ਕੁਝ ਉੱਧਰ ਕੁੱਟਣ ਦਾ। ਜਸਵੀਰ ਵੀ ਆਇਆ, ਪੁੱਛਣ ਵੜ ਦਿੰਦਾ। ਬਣ ਗਈ ਤੁਹਾਡੀ? ਬਣ ਗਈ ਭਾਈ, ਬਣ ਗਈ ਤੁਹਾਡੀ, ਬਣ ਗਈ ਵੀਡੀਓ ਤੁਹਾਡੀ, ਪੈ ਜਾਊਗੀ YouTube ਤੇ। ਸਬਸਕ੍ਰਾਈਬ ਕੀਤਾ ਤੁਸੀਂ?
ਪਾਉਂਦੀਆਂ ਹੁੰਦੀਆਂ।
ਠੀਕ। ਤੁਸੀਂ ਕੀਤਾ? ਨਹੀਂ ਕੀਤਾ? ਹਾਂ, ਇਹ ਵੀ ਪਾਉਣੀ ਆ। ਇੱਧਰੋਂ ਜਸਵੀਰ ਦੀ ਆ ਗਈ ਵਾਰੀ, ਹੁਣ ਬਹਿਣ ਲੱਗਾ ਇੱਕ ਡੰਡੇ ਤੇ। ਚੱਲ ਵੀ ਰਗੜ ਕੇ ਦਿਖਾਉਣ, ਬਹਿ ਕਰਾ ਪਤਾ ਲੱਗੇ। ਡੰਡਾ ਬਹੁਤ ਲੰਬਾ। ਚਲੋ ਬੈਠੋ।
ਜਸਵੀਰ ਦਾ ਪਤਾ ਲੱਗੂ ਜ਼ੋਰ ਦਾ। ਇਹ ਸਵੇਰ ਦਾ ਹੁਣੇ ਆਇਆ ਨਾ, ਇਹ ਹੁਣ ਤੈਨੂੰ ਜ਼ਿਆਦਾ ਰਗੜਨੀ ਪੈਣੀ, ਤੂੰ ਸਵੇਰ ਦਾ ਹੋਣਾ ਆ।
ਨਹੀਂ, ਇੱਥੇ ਹੀ ਆ, ਸਵੇਰ ਦੇ ਲੱਗੇ ਆ।
ਅੱਛਾ ਅੱਛਾ। ਗਰਮੀ ਬਹੁਤ ਹੈ।
ਬੜੀ ਗਰਮੀ, ਮੰਦਾ ਹਾਲ ਹੋ ਗਿਆ।
ਇੱਧਰ ਕਰਨ ਦਾ ਮਿਕਸ ਜਵਾਨ। ਇੰਨਾ ਬਣ ਗਿਆ, ਇੱਕ ਇਹ ਇਹ ਪਰਾਤ ਚ ਹੋ ਗਿਆ, ਇੱਕ ਉਹਦੇ ਚ ਹੋ ਗਿਆ ਤੇ ਟੱਪ ਚ ਹੋ ਗਿਆ, ਘਿਓ ਵੀ ਹੋ ਗਿਆ ਖਤਮ। ਇਹ ਚਾਲੂ ਆ, ਲੱਗ ਲਿਆ। ਇਹ ਹੁਣ ਆਪਾਂ ਇਹ ਮਲਕੇ ਦੇ ਵਿੱਚ ਜਿਹੜੀ ਢੇਲੀ ਰਹਿੰਦੀ ਆ ਘਿਓ ਦਾ ਕਰਕੇ, ਇਹਨੂੰ ਮਲ ਕੇ ਸਹੀ ਕਰਦੇ ਆ। ਤੇ ਇਹ ਪਰਾਤ ਬਣ ਗਈ ਆਪਣੀ। ਹੁਣ ਇਹ ਦਿਖਾਉਂਦਾ ਉਹ ਬੰਨੇ ਉਹ ਬੰਨੇ ਚੋਪਰ ਬੈਠੇ, ਉਹ ਵੀ ਦਿਖਾ ਦੇ। ਬਾਕੀ ਘੁੰਮ ਫਿਰ ਕੇ ਦਿਖਾ ਦੇ ਵੀ ਸਾਰੇ ਲੱਗੇ ਆ।
ਉਹ ਜਾ ਚਿੱਟੇ ਲਿਫਾਫੇ ਛੋਟੇ ਲਿਆ। ਹਾਂਜੀ ਤਾਂ ਜੀ, ਕੀ ਸਮਾਚਾਰ ਕੋਈ? ਹਾਂਜੀ ਕਾਸ਼ੋ, ਹਾਂ ਕਿੱਥੇ ਗਏ ਸੀ ਤੇ ਅੱਜ? ਹਾਂ ਕਿੱਥੇ ਗਏ ਸੀ ਤੇ ਅੱਜ? ਛੇ ਦੇ ਆ ਕਿੱਥੇ ਗਏ ਆ?
ਬਸ ਕਰ। ਅਰਦਾਸ ਬੇਨਤੀ ਹੁੰਦੀ ਹੈ, ਅਰਦਾਸ ਬੇਨਤੀ ਤੋਂ ਬਾਅਦ ਫਿਰ ਪ੍ਰਸ਼ਾਦ ਵੰਡਿਆ ਜਾਣਾ। ਸੰਗਤ ਬਹੁਤ ਆ ਗਈ ਆ। ਸੁਖ ਹੋਵੇ ਨਾਮ ਚਿਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੰਗਤ ਆ ਗਈ ਹੈ ਜੀ, ਹੁਣ ਬਿਲਕੁਲ ਤਿਆਰੀ ਆ ਰੋਡ ਪ੍ਰਸ਼ਾਦ ਵੰਡਣ ਦੀ ਤੇ ਜਵਾਕ ਬਹੁਤ ਆਏ ਨੇ। ਇੱਧਰ ਬੀਬੀਆਂ ਵੀ ਆਈਆਂ ਇਸ ਸਾਈਡ ਤੇ, ਉਸ ਸਾਈਡ ਤੇ ਦਰਬਾਰ ਦੀਆਂ। ਲੈ ਪੰਗਤਾਂ ਲਾਓ ਓਏ ਪੰਗਤਾਂ। ਇਹ ਖੂਹ ਹੈਗਾ ਜੀ ਬਹੁਤ ਪੁਰਾਣਾ। ਇੱਧਰ ਵੀ ਗੱਲਾਂ ਬਾਤਾਂ ਚੱਲਣੀਆਂ, ਗੱਲਾਂ ਬਾਤਾਂ ਜ਼ਿਆਦੀਆਂ ਚੱਲਦੀਆਂ ਹੈਗੀਆਂ ਨੇ। ਸਾਹਮਣੇ ਸਾਡੇ ਬੰਦੇ ਬੈਠੇ ਹੈਗੇ ਨੇ। ਕੈਮਰਾ ਵੇਖ ਕੇ ਚੁੱਪ ਕਰਕੇ ਪਹਿਲਾਂ ਵੀ ਬੜਾ ਹੱਸਦਾ ਹੈ। ਹੈਂ? ਬਿਲਕੁਲ ਤਿਆਰੀ ਹੈ ਬੰਦੀ, ਬਿਲਕੁਲ ਤਿਆਰੀ ਹੋ ਗਈ ਹੈ। ਬਾਲਟੀਆਂ ਪਾਤੀਆਂ, ਬਾਲਟੀਆਂ ਚ ਵੰਡਣ ਲੱਗੇ। ਆ ਜਾਓ ਵੀ, ਚੱਲ ਪਰੇ ਹੋ।
ਪਹਿਲਾਂ ਬਾਬੇ ਦਾ ਪ੍ਰਸ਼ਾਦ ਕੱਢ ਲਿਆ।
ਇੱਧਰ ਵਰਤਾਉਣਾ ਸੰਗਤਾਂ ਨੂੰ। ਕੀ ਹੋ ਗਿਆ? ਕੀ ਬੋਲਣ ਦਾ ਤੁਸੀਂ?
ਵਰਤਾਉਣ ਲੱਗੇ ਪ੍ਰਸ਼ਾਦ ਵਰਤਾਉਣਾ।
ਅੱਛਾ, ਪੰਗਤਾਂ ਲਵਾਓ, ਪੰਗਤਾਂ।
ਪੰਗਤਾਂ ਲਵਾ ਕੇ ਇੱਕ ਖੋਆ ਮਾਈ ਨਾਲ।
ਠੀਕ ਆ,
ਆ ਬਣਾ ਵਲੌਗ ਜ਼ਰੂਰੀ।
ਵੰਡਣ ਲੱਗੇ ਆ, ਬਾਹਰ ਰੁਕੇ ਹੀ ਆ ਭਾਜੀ। ਸੰਗਤਾਂ ਬਾਹਰ ਬੈਠੀਆਂ, ਵਰਤਾਵਾਂਗੇ ਜੀ। ਵੀ ਪ੍ਰਸ਼ਾਦ ਗਿਆ ਵੰਡਿਆ ਤੇ ਸੰਗਤ ਹੁਣ ਤੁਰੀ ਜਾਂਦੀ ਆ। ਪ੍ਰਸ਼ਾਦ ਵੰਡਿਆ ਗਿਆ ਹੁਣ ਤੇ ਜਾਵਾਂਗੇ। ਚੱਲ ਹਾਂ ਜੀ, ਵੰਡਿਆ ਗਿਆ ਪ੍ਰਸ਼ਾਦ ਦਾ?
ਹੁਣ ਕੀ, ਹੁਣ ਮੂਵੀ ਬਣਾਉਣ ਡਿਆ?
ਆਹੋ, ਮੂਵੀ ਤੇਰੀ ਨੈਟ ਤੇ ਆ ਜਾਣੀ
ਮਹਾਰਾਜ ਦੀ ਕਿਰਪਾ। ਹੂੰ ਨਹੀਂ ਯਾਰ, ਕਮਲ ਬੜਾ ਲੱਗਦਾ, ਕਮਲ ਬੜਾ ਲਾਉਂਦੇ ਆ, ਕਮਲ ਲਾਉਂਦੇ ਨਿਆਣੇ ਨਹੀਂ, ਸਿਆਣੇ ਜ਼ਿਆਦਾ ਲਾਉਂਦੇ ਆ।
ਆ। ਹੈ ਆਹੋ, ਕਮਲ ਬੜਾ ਲਾਉਂਦੇ, ਸੰਗਤ ਜ਼ਿਆਦੀ। ਆਹੋ, ਸਿਆਣੇ ਜ਼ਿਆਦਾ ਲਾਉਂਦੇ।
ਹਾਂ,
ਇੱਧਰਲੇ ਬੰਨੇ ਦਰਵਾ ਦੀਵਾਨ ਵਾਲ ਬਣਦੇ ਆ ਬਾਬਾ ਜੀ।
ਓਏ ਗਾਂ ਜਾ ਕੇ ਤੂੜੀ ਚਲੋ ਉਧਰ ਜਾਓ,
ਤੇਰੇ ਸੱਟ ਕਿੱਦਾਂ ਲੱਗੀ?
ਆਓ ਚੱਕੀ ਦਾਦੀ ਕੋ।
ਇਹਨੇ ਸੁੱਟਿਆ। ਹਾਂ ਸੋਨੂੰ, ਮਿਲ ਗਿਆ ਪ੍ਰਸ਼ਾਦ ਹੁਣ?
ਆ ਨਹੀਂ, ਆਪਾਂ ਨੂੰ ਨਹੀਂ ਮਿਲਿਆ।
ਲੈ ਲਾ, ਨਹੀਂ ਮਿਲਿਆ।
ਨਹੀਂ ਸੱਚੇ ਆ ਵੇਖ ਲੈ ਭਾਵੇਂ।
ਲੈ ਕੇ ਪ੍ਰਸ਼ਾਦ ਕਹਿੰਦਾ ਨਹੀਂ ਮਿਲਿਆ। ਕਿਉਂ ਤੇ ਲਿਆ ਕਿਉਂ ਨਹੀਂ ਪਹਿਲਾਂ?
ਉਹ ਨਹੀਂ, ਮੈਂ ਵਰਤਾਉਣ ਡਿਆ ਮਗਰੋਂ ਦੀ ਹੱਥ ਲਾਂਗੇ। ਆਹੋ, ਤੇ ਨਹੀਂ ਤਾਂ ਭੈਣ ਕੇ ਮੈਂ ਘਰ ਦਿੱਤਾ ਤੇ ਮੇਰੇ ਕੀ ਨਹੀਂ ਉਹ।
ਹਾਂ ਚਾਚੂ।